ਇਹਨਾਂ ਨੇ ਵੀ ਰੋਗ ਚੈੱਕ ਕਰਿਆ ਮੈਨੂੰ ਕਿ ਲੱਗਿਆ ਇਹ ਖਰਾਬ ਆ ਸਰ ਕਿੱਥੋਂ ਲੱਗਿਆ ਕਿੱਥੋਂ ਲੈਂਦੀ ਹੈ ਟਮਾ ਦਾ ਸਰ ਤੋਂ ਆਉਂਦਾ ਨੂੰ ਹਾਂਜੀ ਇਹਦੇ ਵੱਲੋਂ ਇਹ ਖਰਾਬ ਹੈ ਨਾ ਨਾ ਲੱਗਿਆ ਮਾ ਲੱਗਿਆ ਕਿਉਂ ਨਹੀਂ ਪਤਾ ਨਹੀਂ ਫੜ ਨਾ ਲੱਗਿਆ ਇਹਦੇ ਵੱਲੋਂ ਲੱਗਿਆ ਇਹ ਦੱਸ ਆਹੋ ਪਤਾ ਨਹੀਂ ਯਾਰ ਨਾ ਲੱਗਿਆ ਨਹੀਂ ਪਤਾ ਮੈਨੂੰ ਤਿੰਨ ਆਈ ਇਹਦੇ ਕੋਹਤੜੀ ਇਹਦੇ ਇੱਕ ਸੱਚੀ ਹੈ ਇਹ ਤੇ ਕੀ ਹੈ ਦੂਜਾ ਵੀ ਇਸ ਤਰ੍ਹਾਂ ਇਹਦੀ ਖੇਤਰ ਹੈ ਅੰਦਬਾਇਾ ਬੁਰਾ ਇਨੀਂ ਚਰਾਵ ਮੈਂ ਲਖਾ ਇਸਨੀ ਸ਼ਰਾਬੀ ਹੈ ਤੁਹਾਡੇ ਲਈ ਖੋਦੀ ਇਹਤ ਕੀ ਮੇਰੇ ਕੋਈ ਸੁਈਆ ਪਾਉਣੀ ਸਰ ਇਹ ਬੋਲੀ ਤੇ ਨਹੀਂ ਤੇਰੀ ਹਾਂਜੀ ਉਹ ਵੀ ਜਾਂਦਾ ਉਹੋ ਹੀ ਆ ਸਾਰੇ ਉਹੋ ਹੀ ਆ ਦਰੀ ਜਾ ਤਿੰਨ ਚਾਰ ਪੋਟਲੀਆਂ ਵਾ ਤੇ ਆ ਇੱਕ ਬੋਤਲਾ ਕਿਹੜਾ ਪਿੰਡ ਹੈ ਤੇਰਾ ਹਾਂ ਜੱਲੂਪੁਰ ਸਰ ਜੱਲੂਪੁਰ ਜੱਲੂਪੁਰ ਬਤਾਉਂਗਾ ਤਾਂ ਬਰੋਜ ਪਿੰਡਾਂ ਵਾ ਹਾਂਜੀ ਰਾਹਵੇ ਹਾਂਜੀ ਕਿੱਥੋਂ ਲੱਗਿਆ ਇਹ ਟੌਂਗਪਿੰਡ ਦੇ ਭਾਈ ਹੈ ਟੌਂਗਪਿੰਡ ਤੋਂ ਟੌਂਗਪਿੰਡ ਕਿਹਦੇ ਵੱਲੋਂ ਇਹ ਐਮਐਲਏ ਸਾਹਿਬ ਦੇ ਦਫਤਰ ਨਹੀਂ ਲੱਗੇ ਉਹਦੇ ਲੱਗੇ ਲੱਗੇ ਕਿਤੇ ਨਾਂ ਦਾ ਨਹੀਂ ਪਤਾ ਐਮਐਲਏ ਸਾਹਿਬ ਦੇ ਦਫਤਰ ਤੇ ਲੱਗੇ ਘਰ ਆ ਹਾਂਜੀ ਘਰ ਲੱਗੇ ਲੱਗੇ ਨਾਂ ਦੱਸ ਕੀ ਨਾਂ ਦਾ ਨਹੀਂ ਪਤਾ ਜੀ ਸਾਰਾ ਪਤਾ ਤਾਂ ਨਾ ਝੂਠਾ ਨਾ ਬੋਲ ਨਹੀਂ ਨਾਂ ਦਾ ਪਤਾ ਹੋਏ ਤਾਂ ਮੈਂ ਦੱਸ ਦੇਣਾ ਮਹਾਰਾਜ ਨਾਂ ਦਾ ਹੋਵੇ ਤਾਂ ਮੈਨੂੰ ਜਾਣਦੀ ਮੈਨੂੰ ਇਹ ਜੀ ਕੱਲ੍ਹ ਸ਼ਾਮੇ ਜਿਹੜੀ ਇਨਫੋਰਮੇਸ਼ਨ ਮਿਲੀ ਸੀ ਕਿ ਜਿਹੜਾ ਟੌਂਗਪਿੰਡ ਆ ਉੱਥੇ ਨਾਜਾਇਜ਼ ਸ਼ਰਾਬ ਜਿਹੜੀ ਆ ਉਹ ਵਿਕ ਰਹੀ ਆ ਤੇ ਜਿਹਦੇ ਤਹਿਤ ਆਪਾਂ ਇਨਫੋਰਮੇਸ਼ਨ ਦੇ ਬਿਹਾਫ ਤੇ ਦੋ ਟੀਮਾਂ ਬਣਾ ਕੇ ਜਿਹੜਾ ਰੇਡ ਕੀਤਾ ਗਿਆ ਸੀ ਦੋ ਜਗ੍ਹਾ ਦੇ ਉੱਤੇ ਔਰ ਦੋ ਦੋ ਜਗ੍ਹਾ ਸਾਨੂੰ ਜਿਹੜੀ ਆ ਰਿਕਵਰੀ ਹੋਈ ਆ ਤੇ ਦੋ ਪਰਚੇ ਦਰਜ ਆ 86 ਨੰਬਰ 87 ਨੰਬਰ ਔਰ ਇਹਦੇ ਵਿੱਚ ਅਰੈਸਟ ਵੀ ਆਪਾਂ ਕੀਤੀਆਂ ਵਾ ਤੇ ਅੱਗੇ ਜਿਹੜੀ ਆ ਤਤਤੀਸ਼ਾਡੇ ਚੱਲਦੀ ਹੈ ਇਹ ਜੀ ਕੱਲ ਸ਼ਾਮੇ ਜਿਹੜੀ ਆ ਇਨਫੋਰਮੇਸ਼ਨ ਮਿਲੀ ਸੀ ਕਿ ਜਿਹੜਾ ਟੋਂਗਪਿੰਡ ਆ ਉੱਥੇ ਨਜਾਇਜ਼ ਸ਼ਰਾਬ ਜਿਹੜੀ ਆ ਉਹ ਵਿਕ ਰਹੀ ਆ ਤੇ ਜਿਹਦੇ ਤਹਿਤ ਆਪਾਂ ਇਨਫੋਰਮੇਸ਼ਨ ਦੇ ਬਿਹਾਫ ਤੇ ਦੋ ਟੀਮਾਂ ਬਣਾ ਕੇ ਜਿਹੜਾ ਰੇਡ ਕੀਤਾ ਗਿਆ ਸੀ ਦੋ ਜਗ੍ਹਾ ਦੇ ਉੱਤੇ ਔਰ ਦੋ ਦੋ ਜਗ੍ਹਾ ਸਾਨੂੰ ਜਿਹੜੀ ਆ ਰਿਕਵਰੀ ਹੋਈ ਆ ਤੇ ਦੋ ਪਰਚੇ ਦਰਜ ਆ 86 ਨੰਬਰ 88 ਨੰਬਰ ਔਰ ਇਹਦੇ ਵਿੱਚ ਅਰੈਸਟ ਵੀ ਆਪਾਂ ਕੀਤੀਆਂ ਵਾ ਤੇ ਅੱਗੇ ਜਿਹੜੀ ਆ ਤਤਤੀ ਛੱਡੇ ਚੱਲਦੀ ਹੈ ਇਹ ਜੀ ਕੱਲ ਸ਼ਾਮੇ ਜਿਹੜੀ ਆ ਇਨਫੋਰਮੇਸ਼ਨ ਮਿਲੀ ਸੀ ਕਿ ਜਿਹੜਾ ਟੌਂਗਪਿੰਡ ਆ ਉੱਥੇ ਨਜਾਇਜ਼ ਸ਼ਰਾਬ ਜਿਹੜੀ ਆ ਉਹ ਵਿਕਰੀ ਆ ਤੇ ਜਿਹਦੇ ਤਹਿਤ ਆਪਾਂ ਇਨਫੋਰਮੇਸ਼ਨ ਦੇ ਬਿਹਾਫ ਤੇ ਦੋ ਟੀਮਾਂ ਬਣਾ ਕੇ ਜਿਹੜਾ ਰੇਡ ਕੀਤਾ ਗਿਆ ਸੀ ਦੋ ਜਗ੍ਹਾ ਦੇ ਉੱਤੇ ਔਰ ਦੋ ਦੋ ਜਗ੍ਹਾ ਸਾਨੂੰ ਜਿਹੜੀ ਆ ਰਿਕਵਰੀ ਹੋਈ ਆ ਤੇ ਦੋ ਪਰਚੇ ਦਰਜਿਆ 86 ਨੰਬਰ 88 ਨੰਬਰ ਔਰ ਇਹਦੇ ਵਿੱਚ ਅਰੈਸਟ ਵੀ ਆਪਾਂ ਕੀਤੀਆਂ ਵਾ ਤੇ ਅੱਗੇ ਜਿਹੜੀ ਆ ਤਤਤੀਸ਼ਾਲੇ ਚੱਲ ਜੂਗੀ ਇਹ ਜੀ ਕੱਲ ਸ਼ਾਮੇ ਜਿਹੜੀ ਆ ਇਨਫੋਰਮੇਸ਼ਨ ਮਿਲੀ ਸੀ ਕਿ ਜਿਹੜਾ ਟੋਂਗਪਿੰਡ ਆ ਉੱਥੇ ਨਜਾਇਜ਼ ਸ਼ਰਾਬ ਜਿਹੜੀ ਆ ਉਹ ਵਿਕ ਰਹੀ ਆ ਤੇ ਜਿਹਦੇ ਤਹਿਤ ਆਪਾਂ ਇਨਫੋਰਮੇਸ਼ਨ ਦੇ ਬਿਹਾਫ ਤੇ ਦੋ ਟੀਮਾਂ ਬਣਾ ਕੇ ਜਿਹੜਾ ਰੇਡ ਕੀਤਾ ਗਿਆ ਸੀ ਦੋ ਜਗ੍ਹਾ ਦੇ ਉੱਤੇ ਔਰ ਦੋ ਦੋ ਜਗ੍ਹਾ ਸਾਨੂੰ ਜਿਹੜੀ ਆ ਰਿਕਵਰੀ ਹੋਈ ਆ ਤੇ ਦੋ ਪਰਚੇ ਦਰਜਿਆ 86 ਨੰਬਰ 88 ਨੰਬਰ ਔਰ ਇਹਦੇ ਵਿੱਚ ਅਰੈਸਟ ਵੀ ਆਪਾਂ ਕੀਤੀਆਂ ਵਾ ਤੇ ਅੱਗੇ ਜਿਹੜੀ ਆ ਤਤਤੀ ਛੱਡੇ ਚੱਲ ਰਹੀ ਹੈ ਇਹ ਜੀ ਕੱਲ ਸ਼ਾਮੇ ਜਿਹੜੀ ਆ ਇਨਫੋਰਮੇਸ਼ਨ ਮਿਲੀ ਸੀ ਕਿ ਜਿਹੜਾ ਟੌਂਗਪਿੰਡ ਆ ਉੱਥੇ ਨਜਾਇਜ਼ ਸ਼ਰਾਬ ਜਿਹੜੀ ਆ ਉਹ ਵਿਕ ਰਹੀ ਆ ਤੇ ਜਿਹਦੇ ਤਹਿਤ ਆਪਾਂ ਇਨਫੋਰਮੇਸ਼ਨ ਦੇ ਬਿਹਾਫ ਤੇ ਦੋ ਟੀਮਾਂ ਬਣਾ ਕੇ ਜਿਹੜਾ ਰੇਡ ਕੀਤਾ ਗਿਆ ਸੀ ਦੋ ਜਗ੍ਹਾ ਦੇ ਉੱਤੇ ਔਰ ਦੋ ਦੋ ਜਗ੍ਹਾ ਸਾਨੂੰ ਜਿਹੜੀ ਆ ਰਿਕਵਰੀ ਹੋਈ ਆ ਤੇ ਦੋ ਪਰਚੇ ਦਰਜਿਆ 86 ਨੰਬਰ 87 ਨੰਬਰ ਔਰ ਇਹਦੇ ਵਿੱਚ ਅਰੈਸਟ ਵੀ ਆਪਾਂ ਕੀਤੀਆਂ ਵਾ ਤੇ ਅੱਗੇ ਜਿਹੜੀ ਆ ਤਤਤੀ ਛੱਡੇ ਚੱਲ ਜੀਏ ਇਹ ਜੀ ਕੱਲ ਸ਼ਾਮੇ ਜਿਹੜੀ ਆ ਇਨਫੋਰਮੇਸ਼ਨ ਮਿਲੀ ਸੀ ਕਿ ਜਿਹੜਾ ਟੋਂਗਪਿੰਡ ਆ ਉੱਥੇ ਨਜਾਇਜ਼ ਸ਼ਰਾਬ ਜਿਹੜੀ ਆ ਉਹ ਵਿਕ ਰਹੀ ਆ ਤੇ ਜਿਹਦੇ ਤਹਿਤ ਆਪਾਂ ਇਨਫੋਰਮੇਸ਼ਨ ਦੇ ਬਿਹਾਫ ਤੇ ਦੋ ਟੀਮਾਂ ਬਣਾ ਕੇ ਜਿਹੜਾ ਰੇਡ ਕੀਤਾ ਗਿਆ ਸੀ ਦੋ ਜਗ੍ਹਾ ਦੇ ਉੱਤੇ ਔਰ ਦੋ ਦੋ ਜਗ੍ਹਾ ਸਾਨੂੰ ਜਿਹੜੀ ਆ ਰਿਕਵਰੀ ਹੋਈ ਆ ਤੇ ਦੋ ਪਰਚੇ ਦਰਜ ਆ 86 ਨੰਬਰ 88 ਨੰਬਰ ਔਰ ਇਹਦੇ ਵਿੱਚ ਅਰੈਸਟ ਵੀ ਆਪਾਂ ਕੀਤੀਆਂ ਵਾ ਤੇ ਅੱਗੇ ਜਿਹੜੀ ਆ ਤਫਤੀਸ਼ ਹਲੇ ਚੱਲਦੀ ਆ